ਦੇਨੋਵਾਲ ਕਲਾਂ ਵਿੱਚ ਮਿੱਤਰੋ ਚੋਟੀ ਦੇ ਖਿਡਾਰੀ ਆਉਣੇ ਨੇ, ਧਾਵੀਆਂ ਨੇ ਪਾਉਣੀਆਂ ਰੇਡਾਂ ਤੇ ਜਾਫੀਆਂ ਨੇ ਜੱਫੇ ਲਾਉਣੇ ਨੇ। ਅਖਾੜਾ ਮਘੂਗਾ, ਸਿਰੇ ਦੇ ਆਉਣੇ ਮੱਲ ਬਈ, ਜੈਲੀ ਦੌਲਤਪੁਰੀਆ ਦੱਸੇ ਗੱਲ ਬਈ। ਮੱਲਾਂ ਨੇ ਪਟਾਕੇ ਪਾਉਣੇ ਨੇ, ਧਾਵੀਆਂ ਨੇ ਪਾਉਣੀਆਂ ਰੇਡਾਂ ਤੇ ਜਾਫੀਆਂ ਨੇ ਜੱਫੇ ਲਾਉਣੇ ਨੇ। ਤੋ ਦਸ ਅਕਤੂਬਰ ਨੂੰ ਹੁਸ਼ਿਆਰਪੁਰ ਦੇ ਵਿੱਚ ਪੈਂਦੇ ਪਿੰਡ ਦੇਨੋਵਾਲ ਕਲਾਂ ਦੇ ਵਿੱਚ ਕਬੱਡੀ ਟੂਰਨਾਮੈਂਟ ਔਰ ਛਿੰਝ ਮੇਲਾ ਹੋ ਰਿਹਾ ਹੈ। ਤੋ ਦਰਸ਼ਕਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇਸ ਕਬੱਡੀ ਟੂਰਨਾਮੈਂਟ ਔਰ ਛਿੰਝ ਮੇਲੇ ਤੇ ਪਹੁੰਚ ਕੇ ਰੌਣਕ ਨੂੰ ਵਧਾਓ ਔਰ ਆਨੰਦ ਲੁੱਟੋ।